ਅਕਸਰ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਸਲਮਾਨ ਖਾਨ, ਸ਼ਾਹਰੁਖ ਖਾਨ ਵਰਗੇ ਬਾਲੀਵੁੱਡ ਹਸਤੀਆਂ ਨੂੰ ਧਮਕੀਆਂ ਮਿਲਦੀਆਂ ਨੇ, ਲੇਕਿਨ ਇਸ ਵਾਰ ਜੋ ਧਮਕੀ ਮਿਲੀ ਹੈ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੀ ਹੈ। ਦੱਸਦੇ ਕਿ ਮੁੰਬਈ ਪੁਲਿਸ ਨੂੰ ਇੱਕ ਮੈਸੇਜ ਰਿਸੀਵ ਹੋਇਆ ਸੀ WhatsApp ਤੇ, ਜਿਸ ਦੇ ਵਿੱਚ ਨਰਿੰਦਰ ਮੋਦੀ, ਜੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਸਿੱਧੀ ਸਿੱਧੀ ਧਮਕੀ ਦਿੱਤੀ ਗਈ ਸੀ। ਉਹਦੇ ਵਿੱਚ ਕਿਹਾ ਗਿਆ ਸੀ ਕਿ ਆਈਐਸਆਈ ਏਜੰਟ ਦੇ ਵੱਲੋਂ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਉਹਨਾਂ ਦੀ ਪਲੈਨਿੰਗ ਚੱਲ ਰਹੀ ਹੈ ਕਿ ਨਰਿੰਦਰ ਮੋਦੀ ਨੂੰ ਜਾਨੋਂ ਮਾਰ ਦਿੱਤਾ ਜਾਵੇ। ਇਹ ਮੁੰਬਈ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਤੇ ਪੁਲਿਸ ਦੇ ਵੱਲੋਂ ਟਰੇਸ ਕੀਤਾ ਗਿਆ ਨੰਬਰ ਤੇ ਮੁਲਜ਼ਮ ਤੱਕ ਪਹੁੰਚ ਕੀਤੀ ਗਈ। ਇਹ ਵੀ ਦੱਸਿਆ ਜਾ ਰਿਹਾ ਕਿ ਜੋ ਮੁਲਜ਼ਮ ਸੀ, ਉਹ ਦਿਮਾਗੀ ਤੌਰ ਤੇ ਪਰੇਸ਼ਾਨ ਦੱਸਿਆ ਜਾ ਰਿਹਾ ਸੀਗਾ। ਇਹ ਖਬਰਾਂ ਇਸ ਵਿਚਾਲੇ ਸਾਹਮਣੇ ਆਈਆਂ ਨੇ ਜਦੋਂ ਇੱਕ ਪਾਸੇ ਕਿਸਾਨ ਜੋ ਹੈ ਦਿੱਲੀ ਕੂਚ ਕਰ ਰਹੇ ਨੇ ਤੇ ਦੂਜੇ ਪਾਸੇ ਨਰਿੰਦਰ ਮੋਦੀ, ਜੋ ਕਿ ਪੀਐਮ ਨੇ, ਉਹਨਾਂ ਨੂੰ ਧਮਕੀ ਮਿਲੀ ਹੈ। ਤਾਂ ਇਹ ਮਾਮਲਾ ਕੀ ਕੁਝ ਹੈ, ਹਲੇ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਤੇ ਮੁਲਜ਼ਮ ਬਾਰੇ ਕੀ ਕੁਝ ਜਾਣਕਾਰੀ ਮਿਲੀ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤੇ ਇਹ ਜੋ ਮਾਮਲਾ ਹੈ ਨਰਿੰਦਰ ਮੋਦੀ ਨੂੰ ਧਮਕੀ ਮਿਲਣ ਦਾ, ਇਸ ਬਾਰੇ ਵਧੇਰੀ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਜੀ ਪ੍ਰਭਜੋਤ, ਜਿਵੇਂ ਕਿਸਾਨਾਂ ਦਾ ਦਿੱਲੀ ਕੂਚ ਚੱਲ ਰਿਹਾ ਹੈ ਤੇ ਉਸੇ ਵਿਚਾਲੇ ਵੱਡੀ ਖਬਰ ਮੁੰਬਈ ਤੋਂ ਆਈ ਹੈ ਕਿ ਪੀਐਮ ਮੋਦੀ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ।
ਜੀ
ਕੀ ਕੁਝ ਮਾਮਲਾ ਹੈ, ਸਾਰੀ ਜਾਣਕਾਰੀ ਕੀ ਕੁਝ ਸਾਹਮਣੇ ਆਈ ਹੈ?
ਬਿਲਕੁਲ ਸੁਪ੍ਰਿਆ, ਬਹੁਤ ਹੀ ਵੱਡੀ ਖਬਰ ਹੈ ਇਸ ਵੇਲੇ ਦੀ, ਕਿਉਂਕਿ ਦੂਜੇ ਪਾਸੇ ਕਿਸਾਨ ਦਿੱਲੀ ਕੂਚ ਕਰ ਰਹੇ ਨੇ। ਜਿਸ ਤਰੀਕੇ ਦੇ ਨਾਲ ਹੁਣ ਤੱਕ ਤਸਵੀਰਾਂ ਸਾਹਮਣੇ ਆਈਆਂ ਕਿ ਕਿਸਾਨ ਤੇ ਪੁਲਿਸ ਲਗਾਤਾਰ ਆਮੋ ਸਾਹਮਣੇ ਦਿਖਾਈ ਦੇ ਰਹੀ ਹੈ।
ਜੀ
ਹਾਲਾਂਕਿ ਕੇਂਦਰ ਸਰਕਾਰ ਦੇ ਨਾਲ ਸਿੱਧਾ ਸਿੱਧਾ ਕਿਸਾਨਾਂ ਦਾ ਟਾਕਰਾ ਹੋਣ ਜਾ ਰਿਹਾ, ਪਰ ਉਸ ਦੇ ਵਿਚਕਾਲੇ ਇਹ ਖਬਰ ਹੈ ਕਿ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਾਨੋਂ ਮਾਰਨ ਦੀ ਧਮਕੀ ਹੈ, ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ।
ਜੀ।
ਤਾਂ ਮੁੰਬਈ ਪੁਲਿਸ ਨੂੰ ਸ਼ਨੀਚਰਵਾਰ ਨੂੰ ਪ੍ਰਧਾਨ ਮੰਤਰੀ ਨੂੰ ਜਾਨੋਂ ਮਾਰਨ ਦੀ ਧਮਕੀ ਦਾ ਇੱਕ ਮੈਸੇਜ ਮਿਲਿਆ ਸੀ, ਜਿਸ ਤੋਂ ਬਾਅਦ ਮੁੰਬਈ ਦੀ ਟ੍ਰੈਫਿਕ ਪੁਲਿਸ ਜਿਹੜੀ ਹਰਕਤ ਦੇ ਵਿੱਚ ਨਜ਼ਰ ਆਈ, ਉਹਨਾਂ ਨੂੰ ਇੱਕ ਮੈਸੇਜ ਮਿਲਿਆ ਤਾਂ ਉਸ ਦੇ ਵਿੱਚ ਇਹ ਜਾਣਕਾਰੀ ਹੈ ਕਿ ਪਾਕਿਸਤਾਨੀ ਖੁਫੀਆ ਏਜੰਸੀ ਆਈਐਸਆਈ ਦੇ ਦੋ ਏਜੰਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਬੰਬ ਨਾਲ ਉਡਾਉਣ ਦੀ ਸਾਜ਼ਿਸ਼ ਜਿਹੜੇ ਸੀ ਰਚ ਰਹੇ ਨੇ।
ਜੀ
ਤਾਂ ਮੈਸੇਜ ਮਿਲਦੇ ਹੀ ਮੁੰਬਈ ਪੁਲਿਸ ਦੀ ਜੇਕਰ ਗੱਲ ਕਰੀਏ ਤਾਂ ਉਹ ਚੌਕਸ ਨਜ਼ਰ ਆ ਰਹੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜੋ ਹੁਣ ਤੱਕ ਜਾਣਕਾਰੀ ਹੈ, ਇਹ ਪਤਾ ਲੱਗਿਆ ਕਿ ਨੰਬਰ ਜਿਹੜਾ ਹੈ ਜਿਸ ਤੋਂ ਮੈਸੇਜ ਆਇਆ, ਉਹ ਅਜਮੇਰ ਰਾਜਸਥਾਨ ਦਾ ਜਿਹੜਾ ਦੱਸਿਆ ਜਾ ਰਿਹਾ ਹੈ। ਤਾਂ ਜੋ ਜਾਣਕਾਰੀ ਹੈ ਕਿ ਸ਼ੱਕੀ ਵਿਅਕਤੀ ਤੱਕ ਪੁਲਿਸ ਪਹੁੰਚ ਰਹੀ ਹੈ, ਰਾਜਸਥਾਨ ਦੇ ਪੁਲਿਸ ਜਿਹੜੀ ਹੈ ਰਵਾਨਾ ਹੋ ਗਈ ਹੈ। ਤਾਂ ਇਹ ਵੀ ਵਿੱਚ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਉਸ ਵਿਅਕਤੀ ਨੂੰ ਜਿਹੜਾ ਇਹ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ।
ਜੀ
ਪਰ ਕਿਸਾਨਾਂ ਦੇ ਦਿੱਲੀ ਕੂਚ ਦੇ ਵਿਚਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲਣੀ, ਜਿਸ ਕਾਰਨ ਚਾਰੇ ਪਾਸੇ ਜਿਹੜੀ ਹੈ ਤਰਥੱਲੀ ਮਚ ਗਈ ਹੈ। ਤਾਂ ਹਾਲਾਂਕਿ ਮੁੰਬਈ ਪੁਲਿਸ ਇੱਥੇ ਕਾਫੀ ਚੌਕਸ ਨਜ਼ਰ ਆ ਰਹੀ ਹੈ। ਤਾਂ ਰਾਜਸਥਾਨ ਅਜਮੇਰ ਇਲਾਕੇ ਦਾ ਜਿਹੜਾ ਨੰਬਰ ਹੈ ਦੱਸਿਆ ਜਾ ਰਿਹਾ, ਪੁਲਿਸ ਨੇ ਟਰੇਸ ਕੀਤਾ, ਜਿਸ ਤੋਂ ਬਾਅਦ ਤੁਰੰਤ ਰਾਜਸਥਾਨ ਦੇ ਲਈ ਪੁਲਿਸ ਰਵਾਨਾ ਹੋਈ ਤਾਂ ਉਸ ਸ਼ੱਕੀ ਵਿਅਕਤੀ ਨੂੰ ਕਿਹਾ ਜਾ ਰਿਹਾ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ।
ਜੀ ਬਿਲਕੁਲ, ਮੁਲਜ਼ਮ ਬਾਰੇ ਹੋਰ ਕੁਝ ਜਾਣਕਾਰੀ ਹੈ? ਉਸ ਦਾ ਨਾਮ ਕੀ ਹੈ ਤੇ ਉਹਦੀ ਕੋਈ ਕ੍ਰਿਮੀਨਲ ਹਿਸਟਰੀ ਰਹੀ ਹੋਵੇ?
ਨਹੀਂ ਸੁਪ੍ਰਿਆ, ਇਸ ਬਾਰੇ ਤਾਂ ਅਜੇ ਤੱਕ ਕੋਈ ਜਾਣਕਾਰੀ ਜਿਹੜੀ ਹੈ ਨਹੀਂ ਮਿਲੀ, ਪਰ ਇਸ ਦੇ ਵਿਚਕਾਰ ਇਹ ਜ਼ਰੂਰ ਦੱਸਿਆ ਜਾ ਰਿਹਾ ਕਿ ਪਾਕਿਸਤਾਨੀ ਖੁਫੀਆ ਏਜੰਸ ਦੇ ਏਜੰਟ ਨੇ, ਦੋ ਏਜੰਟ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਵੱਲੋਂ ਸਾਰੀ ਜਿਹੜੀ ਸਾਜ਼ਿਸ਼ ਰਚੀ ਗਈ।
ਜੀ
ਇੱਕ ਮੈਸੇਜ ਭੇਜਿਆ ਗਿਆ ਮੁੰਬਈ ਪੁਲਿਸ ਟ੍ਰੈਫਿਕ ਪੁਲਿਸ ਨੂੰ, ਹੈਲਪਲਾਈਨ ਤੇ ਮੈਸੇਜ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕਾਫੀ ਚੌਕਸ ਹੋ ਗਿਆ, ਕਿਉਂਕਿ ਇਸ ਤਰੀਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਜਿਹੀ ਧਮਕੀ ਮਿਲਣੀ ਤਾਂ ਇੱਕ ਬਹੁਤ ਵੱਡੀ ਖਬਰ ਹੈ।
ਜੀ
ਤਾਂ ਇਸ ਦੇ ਵਿਚਕਾਰ ਇਹ ਵੀ ਖਬਰ ਹੈ ਕਿ ਜਿਹੜਾ ਉਹ ਸ਼ੱਕੀ ਵਿਅਕਤੀ ਨੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਸ਼ਰਾਬ ਜਾਂ ਨਸ਼ਾ ਵੇਚਦੇ ਹੋ ਸਕਦੇ ਨੇ, ਇਹ ਅਧਿਕਾਰੀਆਂ ਦੇ ਵੱਲੋਂ ਕਿਹਾ ਗਿਆ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਤੱਕ ਜਿਹੜੀ ਜਾਂਚ ਜਾਰੀ ਹੈ। ਹਾਲਾਂਕਿ ਇਸ ਇਸ ਦੇ ਵਿੱਚ ਜਿਹੜਾ ਵਿਅਕਤੀ ਖਿਲਾਫ ਜਿਹੜੀਆਂ ਮਾਮਲੇ ਵੀ ਦਰਜ ਕੀਤੇ ਗਏ ਨੇ, ਨਿਆਂ ਧਾਰਾਵਾਂ ਜਿਹੜੀਆਂ ਧਾਰਾਵਾਂ ਤਹਿਤ ਐਫ ਆਈ ਆਰ ਦਰਜ ਕਰ ਲਈ ਗਈ ਹੈ, ਪਰ ਪੁਲਿਸ ਦਾ ਇਹ ਬਿਆਨ ਹੈ ਕਿ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਵੀ ਹੋ ਸਕਦਾ ਹੈ, ਨਸ਼ਾ ਵੇਚਦਾ ਹੋ ਸਕਦਾ ਹੈ, ਸ਼ਰਾਬ ਵੇਚਦਾ ਹੋ ਸਕਦਾ ਹੈ।
ਜੀ
ਪਰ ਇਸ ਦੇ ਵਿਚਾਲੇ ਇਹ ਵੀ ਹੈ ਕਿ ਭਾਰਤੀ ਪਾਕਿਸਤਾਨ ਖੁਫੀਆ ਏਜੰਟ ਨੇ ਜਿਹੜੇ ਇਹ ਸਾਜ਼ਿਸ਼ ਰਚ ਰਹੇ ਸਨ, ਪਰ ਪੁਲਿਸ ਇੱਥੇ ਜਿਹੜੀ ਹੈ ਕਾਫੀ ਚੌਕਸ ਨਗਰ ਨਜ਼ਰ ਆਈ ਤਾਂ ਤੁਰੰਤ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ।
ਜੀ ਬਿਲਕੁਲ, ਦੇਖਿਆ ਜਾਵੇ ਤਾਂ ਇਸ ਧਮਕੀ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਸੁਰੱਖਿਆ ਦੇ ਕੋਈ ਪ੍ਰਬੰਧ ਕੀਤੇ ਗਏ ਨੇ?
ਬਿਲਕੁਲ ਸੁਪ੍ਰਿਆ, ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਲੇ ਦੁਆਲੇ ਲਗਾਤਾਰ ਹੀ ਸੁਰੱਖਿਆ ਮੁਲਾਜ਼ਮ ਰਹਿੰਦੇ ਨੇ, ਉਹਨਾਂ ਨੂੰ ਜੇਕਰ ਬੁਲਟ ਪ੍ਰੂਫ ਗੱਡੀਆਂ ਦੀ ਗੱਲ ਕਰੀਏ, ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ 'ਚ ਹੀ ਨਜ਼ਰ ਆਉਂਦੇ ਨੇ, ਕਿਉਂਕਿ ਪਿਛਲੇ ਜੇਕਰ ਜ਼ਿਕਰ ਕਰੀਏ ਜਦੋਂ ਪ੍ਰਧਾਨ ਮੰਤਰੀ ਦੀ ਪੰਜਾਬ ਫੇਰੀ ਸੀ, ਉਸ ਸਮੇਂ ਵੀ ਕਾਫੀ ਜਦੋਂ ਕਿਸਾਨਾਂ ਦੇ ਵੱਲੋਂ ਰਸਤਾ ਰੋਕਿਆ ਗਿਆ ਤਾਂ ਉਹ ਸਿਕਿਉਰਿਟੀ ਉਹਨਾਂ ਦੀ ਲੈਪਸ ਹੋਈ, ਜਿਸ ਤਰੀਕੇ ਦੇ ਨਾਲ ਉਦੋਂ ਚੰਨੀ ਸਰਕਾਰ ਸੀ, ਕਾਫੀ ਵਿਵਾਦਾਂ 'ਚ ਘਿਰਦੀ ਨਜ਼ਰ ਆਈ ਸੀ।
ਜੀ ਜੀ ਜੀ
ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਲੇ ਦੁਆਲੇ ਕਾਫੀ ਸੁਰੱਖਿਆ ਮੁਲਾਜ਼ਮ ਰਹਿੰਦੇ ਨੇ, ਪਰ ਇਸ ਦੇ ਵਿੱਚ ਵਿਚਕਾਰ ਇੱਕ ਪਾਸੇ ਕਿਸਾਨਾਂ ਦਾ ਮੁੱਦਾ ਏ, ਦੂਜੇ ਪਾਸੇ ਸਰਕਾਰਾਂ ਆਮੋ ਸਾਹਮਣੇ ਹੁੰਦੀਆਂ ਦਿਖਾਈ ਦੇ ਰਹੀਆਂ ਨੇ।
ਜੀ
ਕੇਂਦਰ ਦੇ ਨਾਲ ਕਿਸਾਨਾਂ ਦਾ ਸਿੱਧਾ ਟੱਕਰਾ ਹੈ, ਕਿਸਾਨ ਲਗਾਤਾਰ ਵੇਟ ਕਰ ਰਹੇ ਨੇ ਕਿ ਪ੍ਰਧਾਨ ਮੰਤਰੀ ਸਾਡੀ ਗੱਲ ਸੁਣਨ, ਸਾਡੇ ਮਸਲੇ ਹੱਲ ਕਰਨ, ਪਰ ਇਸ ਦੇ ਵਿਚਕਾਰ ਪ੍ਰਧਾਨ ਮੰਤਰੀ ਨੂੰ ਅਜਿਹੀ ਧਮਕੀ ਮਿਲਣੀ ਇੱਕ ਬਹੁਤ ਵੱਡੀ ਖਬਰ ਹੈ, ਬਹੁਤ ਜ਼ਿਆਦਾ ਵੱਡੀ ਖਬਰ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਜਿਹੀ ਧਮਕੀ ਮਿਲਣੀ। ਪਰ ਦੂਜੇ ਪਾਸੇ ਇੱਥੇ ਜੇਕਰ ਪੁਲਿਸ ਦੀ ਗੱਲ ਕਰੀਏ, ਉਹ ਲਗਾਤਾਰ ਐਕਟਿਵ ਹੈ।
ਜੀ
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਲੇ ਦੁਆਲੇ ਬਹੁਤ ਸੁਰੱਖਿਆ ਮੁਲਾਜ਼ਮ ਨੇ, ਤਾਂ ਜੇ ਜਦੋਂ ਵੀ ਅਜਿਹੀਆਂ ਕੋਈ ਖਬਰਾਂ ਆਉਂਦੀਆਂ ਨੇ ਤੇ ਪੁਲਿਸ ਕਾਫੀ ਚੌਕਸ ਨਜ਼ਰ ਆਉਂਦੀ ਹੈ। ਹਾਲਾਂਕਿ ਮੌਕੇ ਤੇ ਪੁਲਿਸ ਜਦੋਂ ਇਹ ਅਜਿਹਾ ਮਾਮਲਾ ਸਾਹਮਣੇ ਆਇਆ, ਲਗਾਤਾਰ ਰਵਾਨਾ ਹੋ ਗਈ ਪੁਲਿਸ ਰਾਜਸਥਾਨ ਨੂੰ, ਤਾਂ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਅੱਗੇ ਧਾਰਾਵਾਂ ਵੀ ਦਰਜ ਕਰ ਲਿਆ ਗਈਆਂ। ਹੋਰ ਇਸ ਮਾਮਲੇ ਦੇ ਵਿੱਚ ਕੀ ਅਪਡੇਟ ਆਵੇਗੀ ਆਪਾਂ ਜ਼ਰੂਰ ਸਾਂਝੀ ਕਰਾਂਗੇ।
ਜੀ ਬਿਲਕੁਲ, ਦੇਖਿਆ ਜਾਵੇ ਤਾਂ ਜਿਵੇਂ ਜਿਵੇਂ ਸਮਾਂ ਲੰਘ ਰਿਹਾ ਹੈ, ਉਸ ਦੇ ਨਾਲ ਹੀ ਧਮਕੀਆਂ ਦਾ ਦੌਰ ਵੱਧਦਾ ਜਾ ਰਿਹਾ। ਦੇਖਿਆ ਜਾਵੇ ਤਾਂ ਕਦੇ ਕੋਈ WhatsApp ਕਾਲ ਕਰਕੇ ਕਿਸੇ ਤੋਂ ਰਿਸ਼ਵਤ ਮੰਗਦਾ ਹੈ, ਕਦੇ ਕੋਈ ਕਹਿੰਦਾ ਹੈ ਕਿ ਤੁਹਾਡਾ ਮੁੰਡਾ ਜਾਂ ਕੁੜੀ ਸਾਡੀ ਗ੍ਰਿਫਤ ਦੇ ਵਿੱਚ ਨੇ ਤੇ ਤੁਸੀਂ ਸਾਨੂੰ ਇੰਨੇ ਪੈਸੇ ਦਿਓ।
ਜੀ ਹਮ
ਧਮਕੀਆਂ ਦਾ ਦੌਰ ਲਗਾਤਾਰ ਜੋ ਹੈ ਵੱਧਦਾ ਜਾ ਰਿਹਾ ਹੈ।
ਬਿਲਕੁਲ, ਇਸ ਦੇ ਵਿਚਕਾਰ ਇੱਕ ਮੈਂ ਹੋਰ ਜ਼ਿਕਰ ਕਰਾਂਗੀ, ਪੰਜ ਜਿਹੜੇ ਇੱਕ ਅਕਾਲੀ ਸੀਨੀਅਰ ਆਗੂ ਨੇ ਬਿਕਰਮ ਮਜੀਠੀਆ, ਉਹਨਾਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕੀਤਾ ਗਿਆ ਕਿ ਉਹਨਾਂ ਦੇ ਮੁੰਡਿਆਂ ਨੂੰ ਜਿਹੜੀ ਹੈ ਧਮਕੀ ਮਿਲ ਰਹੀ ਹੈ ਕਿ ਤੁਹਾਨੂੰ ਅਸੀਂ ਮਾਰ ਦੇਵਾਂਗੇ।
ਜੀ। ਜੀ।
ਹਾਲਾਂਕਿ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਡਰਨ ਵਾਲੇ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਅਕਾਲੀ ਦਲ ਦੇ ਪ੍ਰਧਾਨ ਰਹਿ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਆਇਆ, ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਾਨੋਂ ਮਾਰਨ ਦੀ ਧਮਕੀ ਮਿਲ ਰਹੀ ਹੈ।
ਜੀ।
ਤਾਂ ਸੁਖਬੀਰ ਸਿੰਘ ਬਾਦਲ ਤੇ ਸਿੱਧੀ ਗੋਲੀ ਚਲਾਈ ਗਈ, ਬਿਕਰਮ ਮਜੀਠੀਆ ਦੇ ਮੁੰਡਿਆਂ ਨੂੰ ਧਮਕੀ ਮਿਲ ਰਹੀ ਹੈ। ਤਾਂ ਇਹ ਧਮਕੀਆਂ ਅੱਜ ਤੋਂ ਨਹੀਂ, ਪਿਛਲੇ ਕਾਫੀ ਸਮੇਂ ਤੋਂ ਏਦਾਂ ਹੀ ਚੱਲਦਾ ਆ ਰਿਹਾ।
ਜੀ।
ਜੇਕਰ ਗਾਇਕਾਂ ਦੀ ਗੱਲ ਕਰੀਏ, ਉਹਨਾਂ ਨੂੰ ਧਮਕੀਆਂ ਮਿਲਦੀਆਂ ਨੇ, ਫਿਰੌਤੀਆਂ ਮੰਗੀਆਂ ਜਾਂਦੀਆਂ ਨੇ ਕਿ ਸਾਨੂੰ ਇੰਨੇ ਪੈਸੇ ਦੇ ਦਿਓ, ਨਹੀਂ ਤਾਂ ਤੁਹਾਨੂੰ ਅਸੀਂ ਗੋਲੀ ਮਾਰ ਦੇਵਾਂਗੇ।
ਜੀ।
ਇਸ ਮਾਮਲੇ ਦੇ ਵਿੱਚ ਪੁਲਿਸ ਵੀ ਕਾਫੀ ਐਕਟਿਵ ਨਜ਼ਰ ਆਉਂਦੀ ਹੈ, ਲਗਾਤਾਰ ਪੁਲਿਸ ਦੇ ਵੱਲੋਂ ਗ੍ਰਿਫਤਾਰੀਆਂ ਵੀ ਕੀਤੀਆਂ ਜਾਂਦੀਆਂ ਨੇ, ਪਰ ਇਸ ਦੇ ਵਿਚਾਲੇ ਇਹ ਧਮਕੀਆਂ ਦਾ ਦੌਰ ਜਿਹੜਾ ਸੁਪ੍ਰਿਆ ਲਗਾਤਾਰ ਹੀ ਜਾਰੀ ਹੈ।
ਜੀ ਬਿਲਕੁਲ। ਤਾਂ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੀਐਮ ਮੋਦੀ, ਉਹਨਾਂ ਨੂੰ ਪਹਿਲਾਂ ਨਵੰਬਰ ਦੇ ਵਿੱਚ ਵੀ ਸ਼ੁਰੂਆਤ 'ਚ ਧਮਕੀ ਮਿਲੀ ਸੀ, ਕਾਲ ਆਈ ਸੀ। ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਤਾਂ ਹੁਣ ਦਸੰਬਰ ਦੇ ਵਿੱਚ ਮੁੜ ਤੋਂ ਪੀਐਮ ਮੋਦੀ ਨੂੰ ਧਮਕੀ ਮਿਲੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜੋ ਮੁਲਜ਼ਮ ਸੀ ਉਸ ਦਾ ਨੰਬਰ ਰਾਜਸਥਾਨ ਤੋਂ ਟਰੇਸ ਕੀਤਾ ਗਿਆ ਹੈ। ਮੁੰਬਈ ਪੁਲਿਸ ਨੂੰ ਜੋ ਹੈ ਮੈਸੇਜ ਆਇਆ ਸੀ, WhatsApp message ਆਇਆ ਸੀ, ਉਸ ਤੋਂ ਬਾਅਦ ਹਰਕਤ ਦੇ ਵਿੱਚ ਪੁਲਿਸ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਕਿਸਾਨਾਂ ਦਾ ਦਿੱਲੀ ਕੂਚ ਵੀ ਹੈ ਤੇ ਹੁਣ ਦਿੱਲੀ ਕੂਚ ਕਿਸਾਨਾਂ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਤੇ ਦਿੱਲੀ ਜਾਣ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਕਿਸਾਨਾਂ ਨੂੰ ਦਿੱਲੀ ਜਾਣ ਦੀ ਇਜਾਜ਼ਤ ਨਹੀਂ ਹੈ, ਇਹ ਹਰਿਆਣਾ ਪੁਲਿਸ ਨੇ ਕਿਹਾ ਹੈ। ਤੇ ਉਧਰ ਹੀ ਦੂਜੇ ਪਾਸੇ ਕੇਂਦਰ ਸਰਕਾਰ, ਜਿਨ੍ਹਾਂ ਦੇ ਨਾਲ ਕਿਸਾਨਾਂ ਦਾ ਸਿੱਧਾ ਸਿੱਧਾ ਮੁਕਾਬਲਾ ਹੈ, ਉਹਨਾਂ ਦੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹਨਾਂ ਨੂੰ ਧਮਕੀ ਮਿਲ ਰਹੀ ਹੈ।